Ludhiana Chandigarh main highway road ਤੇ ਇਸ ਟਾਈਮ ਮੌਜੂਦ ਆ, ਜਿੱਥੇ ਅ, ਕਾਫੀ ਪੁਲਿਸ ਬਲ ਜਿਹੜੀ ਹੈ ਤੈਨਾਤ ਹੈ। ਉਹਨਾਂ ਵੱਲੋਂ ਲਗਾਤਾਰ ਗੱਡੀਆਂ ਜਿਹੜੀਆਂ ਨੇ ਉਹ ਚੈੱਕ ਕੀਤੀਆਂ ਜਾ ਰਹੀਆਂ ਨੇ। ਸੋ ਤਸਵੀਰ ਜਿਹੜੀ ਹੈ ਉਹ ਦੇਖ ਸਕਦੇ ਹੋ, ਜਿਨ੍ਹਾਂ ਨੇ ਡਰਿੰਕ ਕੀਤੀ ਹੈ ਉਹਨਾਂ ਦਾ ਜਿਹੜਾ ਚਲਾਨ ਉਹ ਕਨਫਰਮ ਹੈ। ਤੋਂ ਤਕਰੀਬਨ ਹੁਣ ਤੱਕ ਦੇ ਵਿੱਚ ਕਈ ਚਲਾਨ ਜਿਹੜੇ ਨੇ ਉਹ ਕਰ ਚੁੱਕੇ ਹੋਏ ਹੈ।
ਹਫਤੇ ਵਿੱਚ ਵੱਖ-ਵੱਖ ਦਿਨਾਂ ਤੇ ਵੱਖ-ਵੱਖ ਚਾਰ ਲੋਕੇਸ਼ਨਾਂ ਤੇ ਜਿਹੜੇ ਡਰਿੰਕ ਡਰਾਈਵ ਦੇ ਨਾਕੇ ਲਾਏ ਜਾਂਦੇ ਨੇ, ਜਿਹੜੇ ਲੋਕੀ ਦਾਰੂ ਪੀ ਕੇ ਡਰਾਈਵਿੰਗ ਕਰਦੇ ਨੇ, ਇਹ ਨਾਕਾਬੰਦੀ ਉਹਨਾਂ ਲਈ ਹੈ। ਚਾਲੀ ਤੋਂ ਪੰਜਾਹ ਗੱਡੀਆਂ ਹੁਣ ਤੱਕ ਚੈੱਕ ਹੋ ਚੁੱਕੀਆਂ ਨੇ, ਜਿਹਦੇ ਚੋਂ ਅੱਠ ਤੋਂ ਦਸ ਜਿਹੜੇ ਦਾਰੂ ਪੀਤੇ ਉਹ ਚਲਾਨ ਹੋਏ ਨੇ। ਜਿਹੜੇ ਡਰਿੰਕ ਡਰਾਈਵ ਕਰਦੇ ਨੇ, ਅਸੀਂ ਉਹਨਾਂ ਨੂੰ ਇੱਕੋ ਹੀ ਬੇਨਤੀ ਕਰਾਂਗੇ, ਤੁਸੀਂ ਇਕੱਲਾ ਦਾਰੂ ਪੀ ਕੇ ਆਪਣੇ ਨਾਲ ਨਹੀਂ ਖਿਲਵਾੜ ਕਰ ਰਹੇ, ਤੁਸੀਂ ਅਗਲੇ ਲਈ ਵੀ ਖਤਰਾ ਬਣ ਰਹੇ ਹੋ। ਮੈਂ ਚੇਤਾਵਨੀ ਨਹੀਂ, ਮੈਂ ਅਪੀਲ ਕਰਨਾ ਚਾਹੂੰਗਾ ਸਾਰੇ ਭਰਾਵਾਂ ਨੂੰ ਕਿ ਯਾਰ ਡਰਾਈਵਿੰਗ ਕਰਨ ਤੋਂ ਪਹਿਲਾਂ ਇਹ ਸੋਚ ਲਓ ਕਿ ਘਰੇ ਸਾਡਾ ਪਰਿਵਾਰ ਸਾਡੀ ਵੇਟ ਕਰ ਰਿਹਾ, ਔਰ ਰੋਡ ਤੇ ਜਿੰਨੇ ਵੀ ਜਾ ਰਹੇ ਉਹਨਾਂ ਸਾਰਿਆਂ ਦਾ ਕੋਈ ਪਰਿਵਾਰ ਹੈ, ਉਹ ਕੋਈ ਨਾ ਕੋਈ ਕਿਸੇ ਨਾ ਕਿਸੇ ਕੰਮ ਕਾਰ ਤੋਂ ਆਏ ਨੇ। ਆਪਾਂ ਆਪ ਤੇ ਅਗਲੇ ਨੂੰ ਸੁਰੱਖਿਅਤ ਰੱਖਣਾ, ਇਹ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੀਏ, ਡਰਿੰਕ ਡਰਾਈਵ ਨਾ ਕਰੀਏ, ਮੋਬਾਈਲ ਫੋਨ ਦੀ ਵਰਤੋਂ ਨਾ ਕਰੀਏ ਤੇ ਰਫਤਾਰੀ ਨਾ ਕਰੀਏ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ ਦੱਸਦੇ Ludhiana ਦੇ ਵਿੱਚ ਮੌਜੂਦ ਹਾਂ, Ludhiana ਵਰਧਮਾਨ ਚੌਕ ਦੇ ਵਿੱਚ, ਅ, ਜਿੱਥੇ ਦੱਸਦੇ ਕਿ ਰਾਤ ਪੁਲਿਸ ਵੱਲੋਂ ਜਿਹੜਾ ਨਾਕਾ ਲਾਇਆ ਗਿਆ। ਦੱਸਦੇ ਯੁੱਧ ਨਸ਼ਾ ਵਿਰੁੱਧ ਤਹਿਤ ਲਗਾਤਾਰ ਕਾਰਵਾਈ ਦੌਰਾਨ Ludhiana ਕਮਿਸ਼ਨਰ ਸਵਪਨ ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਹੁਣ ਨਾਕਾ ਜਿਹੜਾ ਵਾ ਉਹ ਡਰਿੰਕ ਕਰਕੇ ਡਰਾਈਵ ਕਰਨ ਵਾਲਿਆਂ ਦੇ ਲਈ ਜਿਹੜਾ ਸਪੈਸ਼ਲ ਲਾਇਆ ਗਿਆ। ਸੋ ਦੱਸਦੇ ਕਿ Ludhiana ਦੇ ਕਈ ਇਲਾਕਿਆਂ ਦੇ ਵਿੱਚ ਅੱਜ ਜਿਹੜਾ ਨਾਕਾ ਇਹ ਲਾਇਆ ਗਿਆ ਵਾ ਰਾਤ ਨੂੰ। ਸੋ ਦੱਸਦੇ ਕਿ ਰਾਤ ਨੂੰ ਜਿਹੜੇ ਅ, ਲੋਕ ਡਰਿੰਕ ਕਰਕੇ ਡਰਾਈਵ ਕਰਦੇ ਨੇ ਉਹਨਾਂ ਨੂੰ ਨਹੀਂ ਬਖਸ਼ਿਆ ਜਾਊਗਾ। Ludhiana ਦੇ ਵਿੱਚ ਮੌਜੂਦ ਆ, ਤਸਵੀਰ ਜਿਹੜੀ ਹੈ ਆ ਦੇਖ ਸਕਦੇ ਹੋ ਕਿ Ludhiana ਅ, ਵਰਧਮਾਨ ਚੌਕ ਦੇ ਵਿੱਚ ਮੌਜੂਦ ਹੈ, ਜਿੱਥੇ ਕਾਫੀ ਪੁਲਿਸ ਬਲ ਇਸ ਟਾਈਮ ਤੈਨਾਤ ਹੈ ਤੇ ਉਹਨਾਂ ਵੱਲੋਂ ਲਗਾਤਾਰ ਇੱਕ ਇੱਕ ਕਰਕੇ ਅ, ਗੱਡੀਆਂ ਜਿਹੜੀਆਂ ਨੇ ਚੈੱਕ ਕੀਤੀਆਂ ਜਾ ਰਹੀਆਂ ਨੇ। ਗੱਡੀਆਂ ਦੇ ਵਿੱਚ ਜਿਹੜੇ ਡਰਾਈਵਰ ਨੇ ਉਹ ਚੈੱਕ ਚੈੱਕ ਕੀਤੇ ਜਾ ਰਹੇ ਨੇ। ਸੋ ਲਗਾਤਾਰ ਤਸਵੀਰ ਜਿਹੜੀ ਹੈ ਵਰਧਮਾਨ ਚੌਕ ਦੀ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ, ਤਾਂ ਜਿੱਥੇ ਦੱਸਦੇ ਕਿ ਅ, ਕਾਫੀ ਜਨਤਾ ਜਿਹੜੀ ਹੈ ਅ, Ludhiana ਦੇ ਚੰਡੀਗੜ੍ਹ ਮੇਨ ਹਾਈਵੇ ਰੋਡ ਤੋਂ ਨਿਕਲਦੀ ਹੈ। Ludhiana Chandigarh main highway road ਤੇ ਇਸ ਟਾਈਮ ਮੌਜੂਦ ਆ, ਜਿੱਥੇ ਅ, ਕਾਫੀ ਪੁਲਿਸ ਬਲ ਜਿਹੜੀ ਹੈ ਤੈਨਾਤ ਹੈ। ਉਹਨਾਂ ਵੱਲੋਂ ਲਗਾਤਾਰ ਗੱਡੀਆਂ ਜਿਹੜੀਆਂ ਨੇ ਉਹ ਚੈੱਕ ਕੀਤੀਆਂ ਜਾ ਰਹੀਆਂ ਨੇ। ਸੋ ਤਸਵੀਰ ਜਿਹੜੀ ਹੈ ਉਹ ਦੇਖ ਸਕਦੇ ਹੋ, ਬੜੇ ਕਾਬਲੇ ਤਾਰੀਫ Ludhiana ਟ੍ਰੈਫਿਕ ਪੁਲਿਸ ਜਿਨ੍ਹਾਂ ਵੱਲੋਂ ਅ, ਦੇਖ ਸਕਦੇ ਹੋ ਕਿ ਰਾਤ ਨੂੰ ਜਿਹੜੀ ਹੈ ਮੁਹਿੰਮ ਚਲਾਈ ਗਈ ਹੈ ਤੇ ਉਸ ਤੋਂ ਬਾਅਦ ਰਾਤ ਨੂੰ ਜਿਹੜੀ ਹੈ ਚੈਕਿੰਗ ਹੈ ਉਹ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਮਸ਼ੀਨ ਜਿਹੜੀ ਹੈ ਹੱਥ ਵਿੱਚ ਫੜੀ ਹੋਈ ਹੈ, ਜਿਸ ਮਸ਼ੀਨ ਦੇ ਨਾਲ ਅ, ਜਿਹੜਾ ਚੈੱਕ ਕੀਤਾ ਜਾਂਦਾ ਹੈ ਕਿ ਡਰਿੰਕ ਕੀਤੀ ਹੋਈ ਹੈ ਜਾਂ ਨਹੀਂ ਕੀਤੀ, ਕਿੰਨੇ ਕੁ ਪਰਸੈਂਟ ਕੀਤੀ ਹੋਈ ਹੈ। ਸਾਰੀ ਅ, ਜਾਣਕਾਰੀ ਵੀ ਲਵਾਂਗੇ, ਕਿਉਂਕਿ ਇਹ ਖਬਰ ਤੁਹਾਡੇ ਲਈ ਕਾਫੀ ਅਹਿਮ ਹੋਣ ਵਾਲੀ ਹੈ, ਕਿਉਂਕਿ ਜਿਹੜੇ ਲੋਕ ਡਰਿੰਕ ਕਰਕੇ ਡਰਾਈਵ ਕਰਦੇ ਨੇ ਉਹ ਹੋ ਜਾਣ ਸੁਚੇਤ, ਕਿਉਂਕਿ ਜੇਕਰ ਤੁਸੀਂ ਡਰਿੰਕ ਕਰਕੇ ਡਰਾਈਵ ਕਰੋਗੇ ਤੇ ਪੁਲਿਸ ਤੁਹਾਨੂੰ ਬਿਲਕੁਲ ਹੀ ਬਖਸ਼ੂਗੀ ਨਹੀਂ। Ludhiana ਪੁਲਿਸ ਖਾਸ ਕਰਕੇ, ਕਿਉਂਕਿ Ludhiana ਪੁਲਿਸ ਦੀ ਗੱਲ ਕਰੀਏ ਤੇ ਬੜੇ ਕਾਬਲੇ ਤਾਰੀਫ Ludhiana ਪੁਲਿਸ ਲਗਾਤਾਰ ਕਾਰਵਾਈ ਕਰਦੇ ਹੋਏ ਨਜ਼ਰ ਆ ਰਹੀ ਹੈ। ਬਿਲਕੁਲ ਦੇਖ ਸਕਦੇ ਹੋ ਕਿ ਜਿੱਥੇ ਦੇ ਅ, ਦੱਸਦੇ ਕਿ ਅ, ਜਿਹੜੇ ਟ੍ਰੈਫਿਕ ਇੰਚਾਰਜ ਨੇ ਅਸ਼ੋਕ ਚੌਹਾਨ ਜੀ, ਉਹਨਾਂ ਵੱਲੋਂ ਲਗਾਤਾਰ ਕਾਰਵਾਈ ਜਿਹੜੀ ਹੈ ਕੀਤੀ ਜਾ ਰਹੀ, ਗੱਡੀਆਂ ਚੈੱਕ ਕੀਤੀਆਂ ਜਾ ਰਹੀਆਂ ਨੇ। ਆ ਦੇਖ ਸਕਦੇ ਹੋ ਕਿ ਕਿਸ ਤਰੀਕੇ ਅ, ਗੱਡੀਆਂ ਜਿਹੜੀਆਂ ਰੋਕੀਆਂ ਜਾ ਰਹੀਆਂ ਨੇ, ਰੋਕਣ ਤੋਂ ਬਾਅਦ ਉਹ ਗੱਡੀਆਂ ਦੀ ਜਿਹੜੀ ਹੈ ਜਾਂਚ ਪੜਤਾਲ ਜਿਹੜੀ ਹੈ ਲਗਾਤਾਰ ਕੀਤੀ ਜਾ ਰਹੀ ਹੈ। ਸੋ ਕਿਸ ਤਰੀਕੇ ਅ, ਗੱਡੀਆਂ ਨੂੰ ਸਾਈਡ ਦੇ ਉੱਤੇ ਲਗਾਇਆ ਜਾ ਰਿਹਾ ਤੇ ਸਾਈਡ ਦੇ ਉੱਤੇ ਲਗਾ ਕੇ ਉਸ ਤੋਂ ਬਾਅਦ ਅ, ਮਸ਼ੀਨ ਲਗਾ ਕੇ ਜਿਹੜੀ ਹੈ ਚੈਕਿੰਗ ਉਹ ਕੀਤੀ ਜਾ ਰਹੀ। ਗੱਲਬਾਤ ਵੀ ਕਰਾਂਗੇ।
ਜੋ ਆ ਰਿਹਾ ਵਿੱਚ ਹੀ ਹੈ, ਅਸੀਂ ਥੋੜੀ ਕੱਢ ਰਹੇ।
ਮੈਂ ਮਤਲਬ ਅਸੀਂ ਚਲੋ ਆਪਾਂ ਕਹਿੰਦੇ ਨਹੀਂ ਹੈ।
ਹਾਂ।
ਆ ਬੱਚੇ ਨਾ ਮਗਰ ਪਏ ਸੀਗੇ, ਸਾਡੀ ਗੁੜੀਆ,
ਸਰ, ਕੀ ਆਇਆ ਵਾ ਇਹਦੇ ਵਿੱਚ ਡਰਿੰਕ ਕੀਤੀ ਹੋਈ ਹੈ ਸਰ?
ਹਾਂਜੀ, ਆ ਰਹੀ ਹੈ।
ਭਾਈ ਜੀ ਉੱਤਰ ਕੇ ਬ੍ਰਦਰ
ਤੇ ਅਸੀਂ ਘਰੋਂ ਹੀ ਅਸੀਂ ਘਰੋਂ ਹੀ ਆਏ। ਘਰੋਂ ਹੀ ਆਏ ਆ ਅਸੀਂ ਤਾਂ।
ਚਲੋ ਕੋਈ ਨਹੀਂ ਬਈ, ਥੱਲੇ ਆ ਕੇ ਮੜੇ ਗੱਲ।
ਚਲੋ ਮੈਂ ਸਾਈਡ ਤੇ ਲਾ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਅ, ਜਿਨ੍ਹਾਂ ਨੇ ਡਰਿੰਕ ਕੀਤੀ ਹੈ ਉਹਨਾਂ ਦਾ ਜਿਹੜਾ ਚਲਾਨ ਉਹ ਕਨਫਰਮ ਹੈ ਤੇ ਜਿਨ੍ਹਾਂ ਨੇ ਡਰਿੰਕ ਕੀਤੀ ਹੋਈ ਹੈ ਉਹਨਾਂ ਦਾ ਚਲਾਨ ਜਿਹੜਾ ਹੋਣਾ ਕਨਫਰਮ ਹੈ। ਸੋ ਤਕਰੀਬਨ ਹੁਣ ਤੱਕ ਦੇ ਵਿੱਚ ਕਈ ਚਲਾਨ ਜਿਹੜੇ ਨੇ ਉਹ ਕਰ ਚੁੱਕੇ ਹੋਏ ਆ, ਕਈ ਚਲਾਨ ਜਿਹੜੇ ਹੋ ਚੁੱਕੇ ਹੋਏ ਆ। ਸੋ ਸਰ, ਅ, ਬਿਲਕੁਲ ਇੱਕ ਪਾਸੇ ਦੀ ਜੇਕਰ ਗੱਲ ਕਰੀਏ Ludhiana ਦੇ ਵਿੱਚ ਤੇ ਅੱਜ ਕਈ ਥਾਵਾਂ ਤੇ ਜਿਹੜਾ ਇਹ ਨਾਕਾ ਲੱਗਾ ਹੋਇਆ, ਜਿੱਥੇ ਚੈੱਕ ਪੋਸਟ ਦੇ ਉੱਤੇ ਟਿਕ- ਅ, ਜਿਹੜੀ ਚੈਕਿੰਗ ਹੈ ਕੀਤੀ ਜਾ ਰਹੀ ਹੈ।
ਸਾਈਡ ਤੇ
ਖਾਸ ਕਰਕੇ ਇਹ ਨਾਕਾ ਜਿਹੜਾ ਕਿਸ ਥਾਂ ਤੇ ਲੱਗਾ ਹੈ?
ਜਿੰਨੇ ਵੀ ਚੈਨਲ ਤੇ ਵੇਖ ਰਹੇ ਨੇ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇਹ ਮਾਨਯੋਗ ਕਮਿਸ਼ਨਰ ਪੁਲਿਸ Ludhiana, ਸਾਡੇ ਡੀਸੀਪੀ ਟ੍ਰੈਫਿਕ ਸਾਹਿਬ, ਏਡੀਸੀਪੀ ਟ੍ਰੈਫਿਕ ਮੈਮ ਤੇ ਏਸੀਪੀ ਸਾਹਿਬਾਨ ਵੱਲੋਂ ਜਿਹੜੇ ਹਫਤੇ ਵਿੱਚ ਵੱਖ-ਵੱਖ ਦਿਨਾਂ ਤੇ ਵੱਖ-ਵੱਖ ਚਾਰ ਲੋਕੇਸ਼ਨਾਂ ਤੇ ਜਿਹੜੇ ਡਰਿੰਕ ਡਰਾਈਵ ਦੇ ਨਾਕੇ ਲਾਏ ਜਾਂਦੇ ਨੇ, ਜਿਹੜੇ ਲੋਕੀ ਦਾਰੂ ਪੀ ਕੇ ਡਰਾਈਵਿੰਗ ਕਰਦੇ ਨੇ, ਇਹ ਨਾਕਾਬੰਦੀ ਉਹਨਾਂ ਲਈ ਹੈ ਜੀ।
ਜੀ ਬਿਲਕੁਲ, ਡਰਿੰਕ ਐਂਡ ਡਰਾਈਵ ਦਾ ਜਿਹੜਾ ਨਾਕਾ ਵਾ ਉਹ ਹਫਤੇ ਦੇ ਚਾਰ ਦਿਨ ਲਗਾਏ ਜਾਂਦੇ ਨੇ, ਅ, ਕੀ ਹਫਤੇ ਦੇ ਵਿੱਚ ਇੱਕ ਵਾਰੀ ਲਗਾਇਆ ਜਾਂਦਾ?
ਨਹੀਂ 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 ਚਾਰ ਪੁਆਇੰਟਾਂ ਤੇ ਲਗਾਇਆ ਜਾਂਦਾ, ਹਫਤੇ 'ਚ ਤਿੰਨ ਜਾਂ ਚਾਰ ਦਿਨ ਲਗਾਇਆ ਜਾਂਦਾ।
ਜੀ, ਹੁਣ ਇਹ ਨਾਕਾ ਜਿਹੜਾ ਵਾ ਕਿੱਥੇ ਲੱਗਾ ਹੋਇਆ?
ਤੇ ਜਿਹੜਾ ਇਹ ਨਾਕਾ ਹੈ, ਇਹ ਬੱਤੀ ਸੈਕਟਰ ਵਾਲੀਆਂ ਵਰਧਮਾਨ ਲਾਈਟਾਂ ਤੇ ਲੱਗਿਆ ਹੋਇਆ ਜੀ।
ਜੀ, ਹੁਣ ਤੱਕ ਦੇ ਵਿੱਚ ਤਕਰੀਬਨ ਕਿੰਨੀ ਕੀ ਗੱਡੀਆਂ ਜਿਹੜੀਆਂ ਚੈੱਕ ਹੋ ਚੁੱਕੀਆਂ ਨੇ, ਕਿੰਨੇ ਕੁ ਚਲਾਨ ਹੋ ਚੁੱਕੇ?
ਜਿਹੜੀਆਂ ਗੱਡੀਆਂ ਚਾਲੀ ਤੋਂ ਪੰਜਾਹ ਗੱਡੀਆਂ ਹੁਣ ਤੱਕ ਚੈੱਕ ਹੋ ਚੁੱਕੀਆਂ ਨੇ, ਜਿਹਦੇ ਚੋਂ ਅੱਠ ਤੋਂ ਦਸ ਜਿਹੜੇ ਦਾਰੂ ਪੀਤੇ ਉਹ ਚਲਾਨ ਹੋਏ ਨੇ। ਜਿਹੜੇ ਡਰਿੰਕ ਡਰਾਈਵ ਕਰਦੇ ਨੇ, ਅਸੀਂ ਉਹਨਾਂ ਨੂੰ ਇੱਕੋ ਹੀ ਬੇਨਤੀ ਕਰਾਂਗੇ, ਤੁਸੀਂ ਇਕੱਲਾ ਦਾਰੂ ਪੀ ਕੇ ਆਪਣੇ ਨਾਲ ਨਹੀਂ ਖਿਲਵਾੜ ਕਰ ਰਹੇ, ਤੁਸੀਂ ਅਗਲੇ ਲਈ ਵੀ ਖਤਰਾ ਬਣ ਰਹੇ ਹੋ ਜਿਹੜਾ ਅੱਗੇ ਕੋਈ ਹੋਰ ਰੋਡ ਤੇ ਗੱਡੀ ਲੈ ਕੇ ਜਾ ਰਿਹਾ। ਤੁਸੀਂ ਆਪਣੇ ਪਰਿਵਾਰ ਲਈ ਤੇ ਆਪਣੇ ਲਈ ਵੀ ਖਤਰਾ ਬਣ ਰਹੇ ਹੋ।
ਸਰ, ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਜਿਨ੍ਹਾਂ ਦੀ ਗੱਡੀਆਂ ਰੋਕੀਆਂ ਜਾਂਦੀਆਂ ਨੇ, ਕਈ ਕਾਫੀ ਤੇਜ਼ ਰਫ਼ਤਾਰ ਵੀ ਹੁੰਦੇ ਹੋਣੇ, ਕਈ ਕਾਫੀ ਤੇਜ਼ ਵੀ ਹੁੰਦੇ ਹੋਣੇ, ਅ, ਜਿਹੜੇ ਨਹੀਂ ਰੁਕਦੇ ਹੋਣੇ ਆ?
ਵੇਖੋ, ਇਧਰ ਕੈਮਰਾ ਕਰਿਓ, ਮੈਂ ਕਹੂੰਗਾ ਇਹ ਜਿਵੇਂ ਰਿਫਲੈਕਟਰ ਜੈਕਟਾਂ ਨੇ, ਅਸੀਂ ਇਸੇ ਕਰਕੇ ਪਾਈਆਂ ਨੇ ਕਿ ਹਨੇਰੇ ਵਿੱਚ ਜਿਵੇਂ ਹੁਣ ਸਟਰੀਟ ਲਾਈਟ ਬੰਦ ਹੋ ਗਈ, ਪਹਿਲੇ ਚੱਲ ਰਹੀ ਸੀ, ਇਹ ਰਿਫਲੈਕਟ ਕਰੇ।
ਜੀ ਜੀ
ਉਸ ਤੋਂ ਬਾਅਦ ਬੈਰੀਕੇਟਿੰਗ ਲਾ ਕੇ ਨਾਕਾਬੰਦੀ ਹੁੰਦੀ ਹੈ ਤੇ ਇੱਥੇ ਵੈਸੇ ਵੀ ਲਾਈਟਾਂ ਤੇ ਟ੍ਰੈਫਿਕ ਕੋਈ ਜ਼ਿਆਦਾ ਤੇਜ਼ ਨਹੀਂ ਹੁੰਦੀ, ਸਲੋ ਹੋ ਕੇ ਚੱਲਦਾ, ਇੱਥੇ ਟ੍ਰੈਫਿਕ ਸਲੋ ਹੁੰਦਾ। ਸਭ ਤੋਂ ਪਹਿਲਾਂ ਅਸੀਂ ਲੋਕਾਂ ਦੀ ਜਾਨ ਮਾਲ ਦੀ ਹਿਫਾਜ਼ਤ ਹੈ, ਆਪਾਂ ਇਹ ਵੇਖਣਾ ਕਿ ਟ੍ਰੈਫਿਕ ਸਮੂਥਲੀ ਚੱਲੇ ਤੇ ਗੱਡੀ ਨੂੰ ਕਿਸੇ ਨੂੰ ਰੋਕਣ ਨਾਲ ਜਾਂ ਕਿਸੇ ਨੂੰ ਕੋਈ ਨੁਕਸਾਨ ਨਾ ਹੋਵੇ ਜੀ।
ਅ, ਜੀ ਅ, ਸਰ, ਚੈਕਿੰਗ ਵਾਸਤੇ ਤਕਰੀਬਨ ਕਿੰਨੀ ਕੀ ਮਸ਼ੀਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ ਇਸ ਟਾਈਮ ਜਿਹੜੀਆਂ ਚੈੱਕ ਕੀਤੀਆਂ?
ਇਸ ਟਾਈਮ ਸ਼ਹਿਰ 'ਚ ਚਾਰ ਨਾਕੇ ਚੱਲ ਰਹੇ ਨੇ ਵੱਖ-ਵੱਖ ਪੁਆਇੰਟਾਂ ਦੇ, ਉੱਥੇ ਚਾਰੇ ਨਾਕਿਆਂ ਤੇ ਜਿਹੜੇ ਅਲਕੋਮੀਟਰਾਂ ਨਾਲ ਚੈਕਿੰਗ ਕੀਤੀ ਜਾ ਰਹੀ ਹੈ, ਈ ਚਲਾਨ ਮਸ਼ੀਨਾਂ ਨਾਲ ਜਿਹੜੇ ਡਰਿੰਕ ਡਰਾਈਵ ਕਰ ਰਹੇ ਨੇ ਉਹਨਾਂ ਦੇ ਚਲਾਨ ਕੀਤੇ ਜਾ ਰਹੇ ਨੇ। ਮੈਂ ਦੁਬਾਰਾ ਫੇਰ ਬੇਨਤੀ ਕਰੂੰਗਾ ਕਿ ਜਿਹੜਾ ਤੁਸੀਂ ਦਾਰੂ ਪੀ ਕੇ ਗੱਡੀ ਚਲਾਉਂਦੇ ਹੋ, ਅਗਰ ਤੁਸੀਂ ਕਿਸੇ ਪਾਰਟੀ ਵਗੈਰਾ ਜਾਂਦੇ ਹੋ, ਤੁਹਾਡੀ ਮਜਬੂਰੀ ਹੈ ਡਰਿੰਕ ਕਰਨਾ, ਤੁਸੀਂ ਕੋਈ ਸੌਫੀ ਬੰਦਾ ਨਾਲ ਲੈ ਜਾਓ ਜਾਂ ਜਿਹੜਾ ਪਰਿਵਾਰ 'ਚ ਕੋਈ ਸੌਫੀ ਜੀ ਹੈ ਜੋ ਲਾਇਸੈਂਸ ਹੋਲਡਰ ਹੈ ਉਹ ਗੱਡੀ ਚਲਾ ਲਵੇ, ਤੇ ਉਹਦੇ ਨਾਲ ਤੁਸੀਂ ਆਪ ਤੇ ਆਪਣੇ ਪਰਿਵਾਰ ਨੂੰ ਸੁਰੱਖਿਅਤ ਘਰ ਪਹੁੰਚਾ ਸਕਦੇ ਹੋ।
ਬਿਲਕੁਲ ਸਰ, ਕੀ ਲੱਗਦਾ ਨਹੀਂ ਕਿ ਅੱਜ ਦਾ ਜਿਹੜਾ ਅਮ, ਅ, ਅੱਜ ਦੀ ਜਿਹੜੀ ਯੂਥ ਹੈ, ਅੱਜ ਦਾ ਜਿਹੜਾ ਜਨਰੇਸ਼ਨ ਹੈ, ਉਹ ਕਿਤੇ ਨਾ ਕਿਤੇ ਡਰਿੰਕ ਨੂੰ ਕਾਫੀ ਇੰਪੋਰਟੈਂਟ ਲੈ ਕੇ ਜਾ ਚੁੱਕਿਆ ਹੋਇਆ ਹੈ? ਤੁਸੀਂ ਵੀ ਖੁਸ਼ ਹੋ ਰਹੇ ਹੋ, ਡਰਿੰਕ ਜ਼ਿਆਦਾਤਰ ਜ਼ਰੂਰੀ ਉਹਨਾਂ ਨੇ ਸਮਝ ਲਿਆ ਹੋਇਆ।
ਨਹੀਂ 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 ਮੈਂ ਦੱਸਦਾ, ਇਹ ਤੁਹਾਨੂੰ ਸਮਾਜ 'ਚ ਹਰ ਤਰ੍ਹਾਂ ਦੇ ਬੰਦੇ ਮਿਲਦੇ ਨੇ, ਇਸੇ ਤਰ੍ਹਾਂ ਸਾਨੂੰ ਰੋਡ ਤੇ ਹਰ ਤਰ੍ਹਾਂ ਦੇ ਬੰਦੇ ਮਿਲਦੇ ਨੇ।
ਹੁਣ ਜਿਵੇਂ ਤੁਸੀਂ ਕਿਹਾ, ਉਹਦੇ 'ਚ ਕੁਝ ਪਰਸੈਂਟ ਲੋਕੀ ਜਿਹੜੇ ਕੁਝ ਲੋਕੀ ਡਰਿੰਕ ਕਰਦੇ ਨੇ, ਜਦ ਤੋਂ ਨਾਕੇ ਲੱਗਣ ਲੱਗੇ ਕਾਫੀ ਸੁਧਾਰ ਹੋਇਆ, ਐਕਸੀਡੈਂਟਾਂ 'ਚ ਕਾਫੀ ਸੁਧਾਰ ਹੋਇਆ।
ਜੀ
ਮੇਨ ਪਰਪਸ ਸਾਡਾ ਕੀਮਤੀ ਜਾਨਾਂ ਔਰ ਐਕਸੀਡੈਂਟ ਬਚਾਉਣਾ।
ਜੀ ਬਿਲਕੁਲ।
ਜੀ,
ਕੀ ਚੇਤਾਵਨੀ ਦੇਣਾ ਚਾਹੋਗੇ ਉਹ ਲੋਕਾਂ ਨੂੰ ਜਿਹੜੇ ਟ੍ਰੈਫਿਕ ਦੇ ਉਲੰਘਣਾ ਵੀ ਕਰਦੇ ਨੇ, ਟ੍ਰੈਫਿਕ ਵੀ ਤੋੜਦੇ ਨੇ?
ਮੈਂ ਚੇਤਾਵਨੀ ਨਹੀਂ, ਮੈਂ ਅਪੀਲ ਕਰਨਾ ਚਾਹੂੰਗਾ ਸਾਰੇ ਭਰਾਵਾਂ ਨੂੰ ਕਿ ਯਾਰ ਡਰਾਈਵਿੰਗ ਕਰਨ ਤੋਂ ਪਹਿਲਾਂ ਇਹ ਸੋਚ ਲਓ ਕਿ ਘਰੇ ਸਾਡਾ ਪਰਿਵਾਰ ਸਾਡੀ ਵੇਟ ਕਰ ਰਿਹਾ ਔਰ ਰੋਡ ਤੇ ਜਿੰਨੇ ਵੀ ਜਾ ਰਹੇ ਉਹਨਾਂ ਸਾਰਿਆਂ ਦਾ ਕੋਈ ਪਰਿਵਾਰ ਹੈ, ਉਹ ਕੋਈ ਨਾ ਕੋਈ ਕਿਸੇ ਨਾ ਕਿਸੇ ਕੰਮ ਕਾਰ ਤੋਂ ਆਏ ਨੇ। ਆਪਾਂ ਆਪ ਤੇ ਅਗਲੇ ਨੂੰ ਸੁਰੱਖਿਅਤ ਰੱਖਣਾ, ਇਹ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੀਏ, ਡਰਿੰਕ ਡਰਾਈਵ ਨਾ ਕਰੀਏ, ਮੋਬਾਈਲ ਫੋਨ ਦੀ ਵਰਤੋਂ ਨਾ ਕਰੀਏ ਤੇ ਰਫਤਾਰੀ ਨਾ ਕਰੀਏ ਤੇ ਖੁਸ਼ ਰਹੋ, ਖੁਸ਼ਹਾਲ ਰਹੋ। ਜੈ ਹਿੰਦ।
ਬਿਲਕੁਲ ਸਰ, ਇੱਕ ਹੋਰ ਇੰਪੋਰਟੈਂਟ ਸਵਾਲ ਹੈ ਲੋਕਾਂ ਦਾ, ਕਹਿੰਦੇ ਕਿ ਪੁਲਿਸ ਕਾਫੀ ਅਵੇਅਰ ਕਰਦੀ ਹੈ, ਪੁਲਿਸ ਅਵੇਅਰਨੈਸ ਦੇ ਵਿੱਚ ਲੱਗੀ ਹੁੰਦੀ ਹੈ। ਤੁਸੀਂ ਖਾਸ ਕਰਕੇ ਬੜੇ ਕਾਬਲੇ ਤਾਰੀਫ Ludhiana ਦੇ ਵਿੱਚ ਲੋਕਾਂ ਦੇ ਲਈ। ਸੋ ਲੋਕ ਖੁਦ ਕਹਿੰਦੇ ਨੇ ਕਿ ਕਾਫੀ ਵਧੀਆ ਤਰੀਕੇ ਨਾਲ ਤੁਸੀਂ ਅਵੇਅਰ ਕਰਦੇ ਹੋ, ਫਿਰ ਵੀ ਲੋਕ ਅਵੇਅਰ ਨਹੀਂ ਹੁੰਦੇ ਜਾਂ ਅਵੇਅਰ ਹੋਣਾ ਨਹੀਂ ਚਾਹੁੰਦੇ।
ਨਹੀਂ ਨਹੀਂ ਨਹੀਂ, ਇਹਦੇ 'ਚ ਕੋਈ ਸ਼ੱਕ ਨਹੀਂ ਕਿ ਲੋਕੀ ਅਵੇਅਰਨੈਸ ਹੁੰਦੇ ਆ। ਤੁਸੀਂ ਕੁਝ ਵੀ ਹੈ, ਤੁਹਾਡਾ ਜਿਹੜਾ ਕੋਈ ਵੀ ਕੰਮ ਹੈ ਉਹ ਇੱਕ ਲੱਖ ਤੇ ਲੋਕਾਂ 'ਚ ਨਹੀਂ ਵਿਚਰ ਸਕਦੇ।
ਜੀ
ਪਿੱਛੇ ਜੇ ਮੈਂ ਆਪਣੀ ਕੋਈ ਘਟਨਾ ਦੱਸ ਰਿਹਾ, ਮੈਂ ਕਾਫੀ ਲੋਕਾਂ ਨੂੰ ਹੈਲਮਟ ਵੰਡੇ।
ਜੀ
ਇੱਕ ਭਾਈ ਸਾਹਿਬ ਨੇ ਮੈਨੂੰ ਕਾਲ ਆਈ ਕਿ ਮੈਨੂੰ ਤੁਸੀਂ ਹੈਲਮਟ ਦਿੱਤਾ ਸੀ, ਮੈਂ ਫਿਲੌਰ ਤੋਂ ਆਂਦਾ ਸੀ, ਪਰ ਮੇਰਾ ਬਹੁਤ ਭਿਆਨਕ ਐਕਸੀਡੈਂਟ ਹੋਇਆ, ਪਰ ਮੈਨੂੰ ਡਾਕਟਰਾਂ ਨੇ ਬਚਾ ਲਿਆ।
ਜੀ
ਉਹ ਕਹਿ ਰਹੇ ਵੀ ਤੇਰੇ ਜਿਹੜੀ ਸਿਰ ਦੀ ਸੱਟ ਸੀ ਉਹ ਬਚਾਅ ਹੋ ਗਿਆ ਹੈਲਮਟ ਕਾਰਨ।
ਜੀ
ਉਹ ਕਹਿ ਰਿਹਾ ਜੀ ਮੈਂ ਆਪਣੇ ਜਿੰਨੇ ਵੀ ਦੋਸਤ ਉਹਨਾਂ ਨੂੰ ਵੀ ਦੱਸਣਾ ਚਾਹੁੰਦਾ ਕਿ ਮੈਂ ਵੀ ਅੱਗੇ ਕਈ ਵਾਰੀ ਹੈਲਮਟ ਕੱਢ ਕੇ ਬਾਂਹ 'ਚ ਟੰਗ ਲੈਂਦਾ ਸੀ ਜਾਂ ਹੈਂਡਲ 'ਤੇ ਟੰਗ ਲੈਂਦਾ, ਪਰ ਹੁਣ ਜ਼ਿਆਦਾ ਮੈਂ ਆਪਣਾ ਹਾਦਸਾ ਵੇਖਿਆ ਮੇਰੇ ਨਾਲ ਹੋਇਆ। ਮੈਂ ਸਾਰਿਆਂ ਨੂੰ ਇਹੀ ਅਪੀਲ ਕਰਦਾ ਕਿ ਜਿਹੜਾ ਸਿਰ ਦੀ ਸੱਟ ਲਈ ਉਹ ਹੈਲਮਟ ਬੜਾ ਜ਼ਰੂਰੀ ਹੈ। ਜੋ ਵੀ ਜਿਹੜੇ ਟ੍ਰੈਫਿਕ ਨਿਯਮ ਨੇ ਉਹ ਸਾਡੇ ਲਈ ਸਾਡੇ ਲਈ ਬਣਾਏ ਗਏ ਨੇ, ਸਾਡੀ ਸੇਫਟੀ ਲਈ ਬਣਾਏ ਗਏ ਨੇ। ਇਹਦੇ ਲਈ ਮੇਰੀ ਦੁਬਾਰਾ ਫੇਰ ਤੋਂ ਅਪੀਲ ਹੈ ਤੇ ਸਾਰੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ।
ਬਿਲਕੁਲ। ਸੋ ਬਿਲਕੁਲ ਬੜੇ ਕਾਬਲੇ ਤਾਰੀਫ Ludhiana ਪੁਲਿਸ, ਟ੍ਰੈਫਿਕ ਪੁਲਿਸ, ਜਿਨ੍ਹਾਂ ਵੱਲੋਂ ਲਗਾਤਾਰ ਚੈਕਿੰਗ ਕੀਤੀ ਜਾ ਰਹੀ ਹੈ ਤੇ ਲੋਕਾਂ ਨੂੰ ਸਾਫ਼ ਤੌਰ ਤੇ ਅਵੇਅਰ ਵੀ ਕੀਤਾ ਜਾ ਰਿਹਾ ਹੈ। ਦੱਸਦੇ ਕਿ ਇੱਕ ਪਾਸੇ ਜਿਹੜੇ ਲੋਕ ਨੇ ਉਹ ਅਵੇਅਰ ਨਹੀਂ ਹੁੰਦੇ ਜਾਂ ਅਵੇਅਰ ਨਹੀਂ ਹੋਣਾ ਚਾਹੁੰਦੇ, ਸੋ ਇਹ ਕਿਤੇ ਨਾ ਕਿਤੇ ਕਾਫੀ ਵੱਡੀ ਗੱਲ ਹੈ। ਪਰ ਡਰਿੰਕ ਡਰਿੰਕ ਐਂਡ ਡਰਾਈਵ ਕਰਨੀ ਕਿਤੇ ਨਾ ਕਿਤੇ ਕਾਫੀ ਗਲਤ ਹੈ, ਕਿਉਂਕਿ ਜੇਕਰ ਤੁਸੀਂ ਡਰਿੰਕ ਕਰਕੇ ਡਰਾਈਵ ਕਰਦੇ ਹੋ ਤੇ ਤੁਸੀਂ ਆਪਣੀ ਜਾਨ ਖੁਦ ਜੋਖਮ ਦੇ ਵਿੱਚ ਪਾਉਂਦੇ ਹੋ। ਪਿੱਛੇ ਤਸਵੀਰ ਜਿਹੜੀ ਹੈ ਉਹ ਦੇਖ ਸਕਦੇ ਹੋ ਕਿ ਕਿਸ ਤਰੀਕੇ ਪੁਲਿਸ ਵੱਲੋਂ ਜਿਹੜਾ ਚਲਾਨ ਹੈ ਉਹ ਕੱਟਿਆ ਜਾ ਰਿਹਾ ਵਾ। ਸੋ ਪੁਲਿਸ ਵੱਲੋਂ ਚਲਾਨ ਦੇਖ ਸਕਦੇ ਹੋ ਕਿ ਕੱਟਿਆ ਜਾ ਰਿਹਾ। ਸੋ ਅਲਕੋਹਲ ਮੀਟਰ ਜਿਹੜਾ ਵਾ ਜਿਸ ਦੇ ਨਾਲ ਜਿਹੜਾ ਉਹਨਾਂ ਦੇ ਜਿਹੜੀ ਚੈਕਿੰਗ ਹੈ ਕੀਤੀ ਜਾ ਰਹੀ ਹੈ ਕਿ ਉਹਨਾਂ ਨੇ ਡਰਿੰਕ ਕੀਤੀ ਹੋਈ ਹੈ ਕਿ ਨਹੀਂ ਕੀਤੀ ਹੋਈ। ਸੋ ਅਲਕੋਹਲ ਮੀਟਰ ਦੇ ਨਾਲ ਲਗਾਤਾਰ ਚੈਕਿੰਗ ਜਿਹੜੀ ਉਹ ਵੀ ਜਾਰੀ ਹੈ। ਸੋ ਕਾਫੀ ਪੁਲਿਸ ਬਲ ਜਿਹੜੀ ਹੈ ਤੈਨਾਤ ਹੈ, ਜਿਨ੍ਹਾਂ ਵੱਲੋਂ ਗੱਡੀਆਂ ਜਿਹੜੀਆਂ ਨੇ ਇੱਕ ਇੱਕ ਕਰਕੇ ਗੱਡੀਆਂ ਜਿਹੜੀਆਂ ਰੋਕੀਆਂ ਜਾ ਰਹੀਆਂ ਨੇ। ਗੱਡੀਆਂ ਰੋਕਣ ਤੋਂ ਬਾਅਦ ਉਹਨਾਂ ਦੇ ਜਿਹੜੇ ਡਰਾਈਵਰ ਨੇ, ਗੱਡੀਆਂ ਮਾਲਕ ਨੇ, ਉਹਨਾਂ ਦੀ ਚੈਕਿੰਗ ਜਿਹੜੀ ਅਲਕੋਹਲ ਮੀਟਰ ਨਾਲ ਕੀਤੀ ਜਾ ਰਹੀ ਹੈ। ਤੇ ਉਸ ਤੋਂ ਬਾਅਦ ਰਾਤ ਵਾਸਤੇ ਕਾਫੀ ਵਧੀਆ ਜਿਹੜਾ ਇੱਕ ਹੋਰ ਉਪਰਾਲਾ ਵਾ Ludhiana ਟ੍ਰੈਫਿਕ ਪੁਲਿਸ ਦਾ, ਜਿਨ੍ਹਾਂ ਵੱਲੋਂ ਦੇਖ ਸਕਦੇ ਹੋ ਕਿ ਆਹ ਦੇਖ ਸਕਦੇ ਹੋ ਬਿਲਕੁਲ ਅਲਕੋਹਲ ਮੀਟਰ ਦੇ ਨਾਲ ਜਿਹੜਾ ਨਾਪਿਆ ਜਾ ਰਿਹਾ ਵਾ। ਸੋ ਇਹ ਚੈਕਿੰਗ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਉਹਨਾਂ ਨੇ ਡਰਿੰਕ, ਸਰ ਇਹ ਡਰਿੰਕ ਕੀਤੀ ਹੋਈ ਹੈ?
ਨਹੀਂ, ਜ਼ੀਰੋ।
ਕੀ ਮੀਟਰ ਕੀ ਬਤਾਉਂਦਾ ਵਾ ਇਸ ਤੋਂ ਬਾਅਦ, ਅਤੇ ਜਿਨ੍ਹਾਂ ਨੇ ਕੀਤੀ ਹੁੰਦੀ ਉਹ ਕੀ ਬਤਾਉਂਦਾ?
ਜ਼ੀਰੋ ਜ਼ੀਰੋ ਤੇਰੇ ਸਾਹਮਣੇ ਆ। ਉਹ ਦੱਸੂਗਾ ਵੀ ਕਿੰਨੇ ਐਮਐਲ ਕੀਤੀ ਆ।
ਅੱਛਾ, ਇੱਕ ਹੋਰ ਸਵਾਲ ਹੈ ਤੁਹਾਡੇ ਨਾਲ। ਬਿਲਕੁਲ, ਸੋ ਕਾਫੀ ਵਧੀਆ ਅ, ਦੇਖ ਸਕਦੇ ਹੋ ਕਿ ਪੁਲਿਸ ਹੈ ਜਿਹਨਾਂ ਵੱਲੋਂ ਲਗਾਤਾਰ ਅਲਕੋਹਲ ਮੀਟਰ ਦੇ ਨਾਲ ਚੈਕਿੰਗ ਜਿਹੜੀ ਹੈ ਲਗਾਤਾਰ ਕੀਤੀ ਜਾ ਰਹੀ ਹੈ। ਤਾਂ ਜਿਨ੍ਹਾਂ ਦੇ ਅ, ਜਿਨ੍ਹਾਂ ਨੇ ਡਰਿੰਕ ਕੀਤੀ ਹੁੰਦੀ ਹੈ, ਉਹਨਾਂ ਦੇ ਵਾਸਤੇ ਮੀਟਰ ਜਿਹੜਾ ਦੱਸ ਦਿੰਦਾ ਹੈ, ਅਲਕੋਹਲ ਮੀਟਰ ਜਿਹੜਾ ਵਾ ਉਹ ਦੱਸ ਦਿੰਦਾ ਹੈ ਕਿ ਇਹਨਾਂ ਨੇ ਡਰਿੰਕ ਕੀਤੀ ਹੈ, ਤੇ ਜਿਨ੍ਹਾਂ ਨੇ ਡਰਿੰਕ ਨਹੀਂ ਕੀਤੀ ਹੋਈ ਉਹਨਾਂ ਦੇ ਵਾਸਤੇ ਮੀਟਰ ਦੇ ਵਿੱਚ ਸਾਫ਼ ਤੌਰ ਤੇ ਜ਼ੀਰੋ ਨਜ਼ਰ ਆਉਂਦੇ ਨੇ। ਸੋ ਤੁਸੀਂ ਵੀ ਸੁਚੇਤ ਰਹੋ, ਸਾਵਧਾਨ ਰਹੋ, ਕਿਉਂਕਿ ਜੇਕਰ ਤੁਸੀਂ ਡਰਿੰਕ ਕਰਕੇ ਡਰਾਈਵ ਕਰੋਗੇ ਤੇ ਤੁਹਾਡਾ ਵੀ ਵੱਡਾ ਚਲਾਨ ਹੋਊਗਾ। ਪੁਲਿਸ ਬਖਸ਼ਣ ਵਾਲੀ ਨਹੀਂ, ਖਾਸ ਕਰਕੇ Ludhiana ਪੁਲਿਸ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਸੰਜੇ ਦੇ ਨਾਲ। ਧੰਨਵਾਦ।